ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਹੰਸਾਲੀ ਖੇੜਾ ਵਿਖੇ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਤੇ ਡਾਕਟਰ ਐਨ ਐਸ ਬਾਵਾ ਨੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਪ੍ਰਸ਼ਨ ਵੀ ਪੁੱਛੇ ਗਏ। ਜਿਹੜੇ ਵਿਦਿਆਰਥੀਆਂ ਨੇ ਪ੍ਰਸ਼ਨਾਂ ਦੇ ਉੱਤਰ ਸਹੀ ਦਿੱਤੇ, ਉਹਨਾਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਸੱਚਖੰਡ ਵਾਸੀ ਸੰਤ ਬਾਬਾ ਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸਿੱਖਿਆ ਤੇ ਸਿਹਤ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੇ ਗੱਦੀ ਨਸ਼ੀਨ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲਿਆਂ ਦੀ ਰਹਿਨੁਮਾਈ ਹੇਠ ਚਲਾਈਆਂ ਜਾ ਰਹੀਆਂ ਸੰਸਥਾਵਾਂ ਵਿੱਚ ਵਿਦਿਆਰਥੀਆਂ ਨੂੰ ਬਹੁਤ ਹੀ ਵਧੀਆ ਸੰਸਕਾਰ ਤੇ ਸਿੱਖਿਆ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਰਜੇਸ਼ ਸਿੰਗਲਾ, ਪ੍ਰੈਸ ਸਕੱਤਰ, ਆੜ੍ਹਤੀ ਐਸੋਸੀਏਸ਼ਨ ਪੰਜਾਬ ਨੇ ਵਿਦਿਆਰਥੀਆਂ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਉਣ ਲਈ ਅਪੀਲ ਕੀਤੀ। ਇਸ ਮੌਕੇ ਤੇ ਮੈਨੇਜਮੈਂਟ ਕਮੇਟੀ ਦੇ ਮੈਨੇਜਰ ਸ਼੍ਰੀ ਸਾਧੂ ਰਾਮ ਭੱਟ ਮਾਜਰਾ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪ੍ਰਿੰਸੀਪਲ ਰਮਾ ਰਾਣੀ ਨੇ ਸਟੇਜ ਸਕੱਤਰ ਦੀ ਭੂਮਿਕਾ ਬਖੂਬੀ ਨਿਭਾਈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸ਼੍ਰੀਮਤੀ ਸਿਮਰਨਜੀਤ ਕੌਰ, ਮਿਸ ਰਮਨਦੀਪ ਕੌਰ, ਸ਼੍ਰੀਮਤੀ ਜਤਿੰਦਰ ਕੌਰ, ਸ਼੍ਰੀਮਤੀ ਅਮਨਪ੍ਰੀਤ ਕੌਰ, ਸ਼੍ਰੀਮਤੀ ਪ੍ਰਿਤਪਾਲ ਕੌਰ, ਰਮਨਪ੍ਰੀਤ ਕੌਰ, ਮਿਸ ਅੰਸ਼ੂ, ਮਿਸ ਨਵਨੀਤ ਕੌਰ, ਮਿਸ ਹਰਮਨਪ੍ਰੀਤ ਕੌਰ, ਮਿਸ ਸਿਮਰਨਜੀਤ ਕੌਰ, ਸਰਦਾਰ ਅਮਨਦੀਪ ਸਿੰਘ, ਸਰਦਾਰ ਯਾਦਵਿੰਦਰ ਸਿੰਘ, ਸ਼੍ਰੀ ਆਸ਼ੂ ਜੱਸੀ ਅਤੇ ਵਿਦਿਆਰਥੀ ਹਾਜ਼ਰ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਰਾਮ ਜੀ ਭਟਮਾਜਰਾ ਮੈਨੇਜਰ, ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਐਨ ਐਸ ਬਾਵਾ ਜੀ, ਬਾਵਾ ਨਰਸਿੰਗ ਹੋਮ ਬਸੀ ਪਠਾਣਾ, ਮੇਰੇ ਬਹੁਤ ਹੀ ਪਰਮ ਮਿੱਤਰ ਰਜੇਸ਼ ਸਿੰਗਲਾ ਜੀ, ਪ੍ਰੈਸ ਸੈਕਟਰੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਅਤੇ ਮੇਰੇ ਬਹੁਤ ਸਤਿਕਾਰਯੋਗ ਇਸ ਸੰਸਥਾ ਦੇ ਪ੍ਰਿੰਸੀਪਲ ਮੈਮ, ਇਸ ਸੰਸਥਾ ਦਾ ਸਮੁੱਚਾ ਸਟਾਫ ਅਤੇ ਪਿਆਰੇ ਵਿਦਿਆਰਥੀਓ, ਅੱਜ ਇੱਕ ਬਹੁਤ ਹੀ ਬਰਨਿੰਗ ਟੌਪਿਕ ਤੇ, ਜਿਹੜਾ ਕਿ ਸਾਡਾ ਬਹੁਤ ਹੀ ਭਖਦਾ ਮਸਲਾ ਹੈ, ਉਹਦੇ ਵਿੱਚ ਅਸੀਂ ਅੱਜ ਵਿਚਾਰ ਵਟਾਂਦਰਾ ਕਰਨ ਦੇ ਲਈ ਇੱਕ ਸੈਮੀਨਾਰ ਤੁਹਾਡੇ ਸਕੂਲ ਦੇ ਵਿੱਚ ਆਯੋਜਿਤ ਕੀਤਾ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡੀ ਪੰਜਾਬ ਸਰਕਾਰ ਦੁਆਰਾ ਹਰ ਪਿੰਡ, ਹਰ ਸ਼ਹਿਰ, ਹਰ ਸਕੂਲ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਇੱਕ ਬਹੁਤ ਵੱਡਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਈਏ। ਰੰਗਲਾ ਪੰਜਾਬ ਕਿਸ ਤਰ੍ਹਾਂ ਬਣ ਸਕਦਾ ਹੈ, ਅਸੀਂ ਸਾਰੇ ਜਾਣਦੇ ਹਾਂ। ਜੋ ਵੀ ਭੈੜੀਆਂ ਹਰਕਤਾਂ, ਲਾਹਨਤਾਂ, ਆਦਤਾਂ ਸਾਡੇ ਨੌਜਵਾਨਾਂ ਨੂੰ, ਵਿਸ਼ੇਸ਼ ਕਰਕੇ ਮੈਂ ਗੱਲ ਕਰਾਂ, ਲੱਗ ਚੁੱਕੀਆਂ ਨੇ। ਜਿਸ ਤਰ੍ਹਾਂ ਕਿ ਅੱਜ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਸਾਡੇ ਪੰਜਾਬੀ ਨਸ਼ਿਆਂ ਦੀ ਦਲਦਲ ਦੇ ਵਿੱਚ ਘੁਸ ਚੁੱਕੇ ਨੇ, ਇੱਕ ਨਸ਼ਿਆਂ ਦੀ ਲਾਹਨਤ ਉਹਨਾਂ ਨੂੰ ਲੱਗ ਚੁੱਕੀ ਹੈ। ਉਹਨਾਂ ਨਸ਼ਿਆਂ ਨੂੰ ਕਿਸ ਤਰ੍ਹਾਂ ਅਸੀਂ ਘੱਟ ਕਰ ਸਕਦੇ ਹਾਂ? ਬਹੁਤ ਵਧੀਆ ਕੁਐਸਚਨ ਸਾਡੇ ਬਾਬਾ ਜੀ ਨੇ ਬੱਚਿਆਂ ਦੇ ਨਾਲ ਆਦਾਨ ਪ੍ਰਦਾਨ ਕੀਤੇ ਨੇ। ਬਹੁਤ ਵਧੀਆ ਆਨਸਰ ਸਾਡੇ ਬੱਚਿਆਂ ਨੇ ਦਿੱਤੇ ਨੇ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ। ਨਾਲ ਦੀ ਨਾਲ ਮੈਂ ਸਟਾਫ ਨੂੰ ਵੀ ਵਧਾਈ ਦੇਣਾ ਚਾਹੁੰਦਾ। ਇੱਕ ਮੈਂ ਗੱਲ ਜ਼ਰੂਰ ਕਰਨੀ ਚਾਹੁੰਦਾ, ਤੁਹਾਡੇ ਆਲੇ ਦੁਆਲੇ ਪੋਸਟਰ ਲੱਗੇ ਹੋਏ ਨੇ। ਐਸੇ ਤਰ੍ਹਾਂ ਤੁਹਾਡੇ ਆਲੇ ਦੁਆਲੇ ਜਿਹੜਾ ਵੀ ਤੁਹਾਡਾ ਕਲਾਸਰੂਮ ਹੁੰਦਾ ਹੈ, ਉਹਦੇ ਵਿੱਚ ਟੀਚਿੰਗ ਏਡ ਹੁੰਦੀਆਂ ਨੇ, T L M, teaching learning material. ਅਸੀਂ ਮੈਂ ਹਮੇਸ਼ਾ ਹੀ ਜਿਹੜੇ ਸਕੂਲ ਦੇ ਵਿੱਚ ਜਾਂਦਾ ਜਾਂ ਜਿੱਥੇ ਮੈਂ ਪੜ੍ਹਾਉਣਾ, ਮੈਂ ਜ਼ਰੂਰ ਕਹਿਣਾ ਵੀ ਤੁਸੀਂ ਆਪਣੇ ਕਮਰੇ ਦੇ ਵਿੱਚ ਜ਼ਰੂਰ ਹੀ ਉਹ ਜਿਹੜੀਆਂ T L M ਨੇ, ਜ਼ਰੂਰ ਉਹਨਾਂ ਨੂੰ ਆਉਣ ਸਾਰ ਪੜ੍ਹੋ। ਕੁਐਸਚਨ ਪਹਿਲਾ ਸੀਗਾ, ਜੇਕਰ ਤੁਸੀਂ ਸਾਰਿਆਂ ਨੇ ਪੜ੍ਹਿਆ ਹੁੰਦਾ, ਸਭ ਤੋਂ ਵਧੀਆ ਯੁੱਧ ਨਸ਼ਿਆਂ ਵਿਰੁੱਧ। ਡਾਕਟਰ ਸਾਹਿਬ ਨੇ ਕੁਐਸਚਨ ਕੀਤਾ ਸੀ ਵੀ ਸਾਡੀ ਪੰਜਾਬ ਸਰਕਾਰ ਦੁਆਰਾ ਇੱਕ ਬਹੁਤ ਹੀ ਅਹਿਮ ਮੁਹਿੰਮ ਚਲਾਈ ਗਈ ਹੈ, ਉਹਦਾ ਕੀ ਨਾਂ ਹੈ? ਬੇਸ਼ੱਕ ਕੁਝ ਬੱਚਿਆਂ ਨੇ ਦੱਸਿਆ, ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿੰਨਾ ਚਿਰ ਤੁਹਾਡੇ ਕੋਲ ਸਮਾਂ ਸੀ, ਜੇ ਤੁਸੀਂ ਜਿੰਨਾ ਵੀ ਡਾਕਟਰ ਸਾਹਿਬ ਨੇ ਮਟੀਰੀਅਲ ਪ੍ਰੋਵਾਈਡ ਕਰਾਇਆ, ਬਹੁਤ ਮਿਹਨਤ ਨਾਲ ਇਹ ਮਟੀਰੀਅਲ ਪ੍ਰੋਵਾਈਡ ਕਰਾਇਆ ਜਾਂਦਾ ਹੈ, ਬਹੁਤ ਮਿਹਨਤ ਲੱਗਦੀ ਹੈ। ਇਹ ਡਾਟਾ ਬੇਸਡ ਸਾਰਾ ਹੀ ਮਟੀਰੀਅਲ ਹੈ ਇਹ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਪਿਤਾ ਤੇ ਪੁੱਤਰ ਨੇ ਲਾਲ ਪਰੀ ਦੇ ਨਾਲ ਸੱਤ ਸੌ ਏਕੜ ਜ਼ਮੀਨ ਬਰਬਾਦ ਕੀਤੀ, ਖਾ ਗਏ। ਲਾਲ ਪਰੀ ਤੋਂ ਮਤਲਬ ਤੁਸੀਂ ਸਮਝਦੇ ਹੋ ਦਾਰੂ, ਨਸ਼ਾ। ਇਸ ਤੋਂ ਇਲਾਵਾ ਬਹੁਤ ਸਾਰੇ ਬੱਚਿਆਂ ਨੇ ਸਾਡਿਆਂ ਨੇ ਬਹੁਤ ਵਧੀਆ ਆਨਸਰ ਦਿੱਤੇ ਨੇ। ਜੇਕਰ ਕਿਸੇ ਨੌਜਵਾਨ ਨੂੰ ਇਹ ਭੈੜੀ ਲਤ ਲੱਗ ਜਾਂਦੀ ਹੈ ਨਸ਼ਿਆਂ ਦੀ, ਤਾਂ ਉਹ ਕੀ ਕਰਦਾ ਹੈ? ਬਹੁਤ ਵਧੀਆ ਆਨਸਰ ਦਿੱਤੇ ਨੇ, ਚੋਰੀ ਵੀ ਕਰਦਾ, ਡਾਕੇ ਵੀ ਮਾਰਦਾ, ਕਿਸੇ ਦੀ ਮੌਤ ਲੈਣ ਤੱਕ ਵੀ ਜਾ ਸਕਦਾ। ਸੋ ਬਹੁਤ ਸਮਾਂ ਹੋ ਚੁੱਕਿਆ, ਬਹੁਤ ਸਮੇਂ ਤੋਂ ਤੁਸੀਂ ਬੈਠੇ ਹੋ। ਮਟੀਰੀਅਲ ਤਾਂ ਸਾਡੇ ਕੋਲ ਹੋਰ ਵੀ ਬਹੁਤ ਸੀ, ਪਰ ਤੁਹਾਡੇ ਸਮੇਂ ਦੀ ਕਦਰ ਕਰਦੇ ਹੋਏ ਅਸੀਂ ਮੈਂ ਇੱਕ ਵਾਰੀ ਫੇਰ ਸਾਡੀ ਪੰਜਾਬ ਸਰਕਾਰ ਵੱਲੋਂ, ਵਿਸ਼ੇਸ਼ ਕਰਕੇ ਸਾਡੇ ਸਿੱਖਿਆ ਵਿਭਾਗ ਵੱਲੋਂ, ਇਹ ਜਿਹੜਾ ਅੱਜ ਪਾਠ ਸੀਗਾ ਇਹ ਯੁੱਧ ਨਸ਼ਿਆਂ ਵਿਰੁੱਧ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਇੱਥੇ ਇੱਕ ਲੈਕਚਰ ਦੇ ਕੇ ਗਿਆ ਸੀ, ਸਾਡੇ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਅਰੁਣ ਗੁਪਤਾ ਜੀ। ਹੁਣ ਦੇਖੋ, ਸਾਡਾ ਪੁਲਿਸ ਪ੍ਰਸ਼ਾਸਨ ਵੀ ਯੁੱਧ ਨਸ਼ਿਆਂ ਵਿਰੁੱਧ, ਸਾਡਾ ਪ੍ਰਬੰਧਕੀ ਪ੍ਰਸ਼ਾਸਨ ਵੀ ਯੁੱਧ ਨਸ਼ਿਆਂ ਵਿਰੁੱਧ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਐਨ ਜੀ ਓ ਵੀ ਚਲਾਉਂਦੇ ਨੇ, ਸਮਾਜ ਸੇਵੀ ਵੀ ਨੇ, ਚਾਹੇ ਰਜੇਸ਼ ਸਿੰਗਲਾ ਜੀ ਦੀ ਗੱਲ ਕਰਾਂ, ਚਾਹੇ ਡਾਕਟਰ ਬਾਬਾ ਜੀ ਦੀ ਗੱਲ ਕਰਾਂ, ਕਿੰਨੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਹਾਡੇ ਰੂਬਰੂ ਹੋਏ ਨੇ। ਮਕਸਦ ਕੀ ਹੈ ਵੀ ਜਿਹੜੀਆਂ ਵੀ ਭੈੜੀਆਂ ਆਦਤਾਂ, ਮੈਂ ਸ਼ੁਕਰਗੁਜ਼ਾਰ ਹਾਂ ਵੀ ਸਾਡਾ ਇਹ ਜਿੱਥੇ ਅਸੀਂ ਬੈਠੇ ਹਾਂ, ਇਹ ਤਾਂ ਉਹ ਜਗ੍ਹਾ ਹੈ, ਜਿਸ ਤਰ੍ਹਾਂ ਇੱਕ ਕੁਐਸਚਨ ਆਇਆ ਸੀ ਵੀ ਸਭ ਤੋਂ ਵਧੀਆ ਨਸ਼ਾ ਕਿਹੜਾ ਹੈ? ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਨਾਮ ਦਾ ਨਸ਼ਾ ਜਿਹੜਾ ਸਾਡੇ ਤਾਂ ਇੱਥੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੱਚਖੰਡ ਵਾਸੀ, ਉਹਨਾਂ ਨੇ ਇੱਥੇ ਸਿਰਫ ਖੇੜੇ ਹੰਸਾਲੀ ਦੇ ਵਿੱਚ ਹੀ ਨਾਮ ਨੂੰ, ਨਾਮ ਖੁਮਾਰੀ ਨਾਨਕਾ ਨੂੰ ਨਹੀਂ, ਬਹੁਤ ਦੂਰ ਦੂਰ ਤੱਕ ਫੈਲਾਇਆ ਹੈ। ਮੈਂ ਕਹਿੰਦਾ ਸਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਬਹੁਤ ਹੀ ਭਾਗਾਂ ਵਾਲਾ ਹੈ, ਜਿੱਥੇ ਅੱਜ ਸੰਤ ਬਾਬਾ ਪਰਮਜੀਤ ਸਿੰਘ ਜੀ ਉਸ ਉਹਨਾਂ ਦੇ ਗੱਦੀ ਨਸ਼ੀਨ ਉਸ ਗੁਰਬਾਣੀ ਨੂੰ, ਉਸ ਨਾਮ ਖੁਮਾਰੀ ਨਾਨਕਾ ਨੂੰ ਦੂਰ ਦੂਰ ਤੱਕ ਫੈਲਾ ਰਹੇ ਨੇ। ਅੱਜ ਸਾਡਾ ਮਕਸਦ, ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਕਿਉਂ ਚੁਣਿਆ ਹੈ ਸਕੂਲ ਹੰਸਾਲੀ ਸਾਹਿਬ ਹੀ ਅਸੀਂ ਕਿਉਂ ਚੁਣਿਆ ਹੈ? ਕਿਉਂਕਿ ਇੱਥੇ ਪਹਿਲਾਂ ਹੀ ਬਹੁਤ ਵਧੀਆ ਲਹਿਰ, ਬਹੁਤ ਵਧੀਆ ਐਜੂਕੇਸ਼ਨ, ਬਹੁਤ ਹੀ ਵਧੀਆ ਸ਼ਿਸ਼ਟਾਚਾਰ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਸਾਡਾ ਕਾਲਜ ਸਟਾਰਟ ਹੋਇਆ ਸੀਗਾ, Guru Hargobind Khalsa College for Women school ਬਾਅਦ ਚ ਬਣਿਆ। ਮੈਨੂੰ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਉੱਨੀ ਸੌ ਬਾਨਵੇਂ ਦੇ ਵਿੱਚ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਬਤੌਰ ਇਕਨੋਮਿਕਸ ਲੈਕਚਰਰ। ਉੱਨੀ ਸੌ ਬਾਨਵੇਂ ਤੋਂ ਲੈ ਕੇ ਪੱਚੀ ਹੋ ਗਿਆ, ਅੱਠ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਇਕੱਤੀ ਸਾਲ। ਹੁਣ ਤੁਸੀਂ ਦੇਖ ਲਓ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ ਵੀ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਹੈ ਜਿਹੜਾ ਪਵਿੱਤਰ ਕਿਉਂ ਰਹਿੰਦਾ।